ਤਾਰਾਂ ਸ਼ਾਰਟ ਸਰਕਟ ਹੋਣ ਕਾਰਨ, ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੀਆਂ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ ਉਹਨਾਂ ਝੋਪੜੀ ਨੂੰ ਅੱਗ ਲੱਗ ਗਈ।
ਇਹ ਤਾਰਾਂ ਟੁੱਟ ਕੇ ਅੱਗ ਲੱਗੀ ਹੈ।
ਪਟਿਆਲਾ ਦੇ ਸਨੌਰ ਰੋਡ ਦੇ ਉੱਪਰ ਪੈਂਦੇ ਅੱਧ ਵਾਲਾ ਪੀਰ ਦੇ ਨਜ਼ਦੀਕ ਇੱਕ ਝੁੱਗੀ ਦੇ ਵਿੱਚ ਭਿਆਨਕ ਅੱਗ ਲੱਗ ਗਈ। ਝੁੱਗੀ ਦੇ ਅੰਦਰ ਬੱਚਿਆਂ ਸਮੇਤ ਪੰਦਰਾਂ ਲੋਕ ਬੈਠੇ ਹੋਏ ਸੀ। ਇਹ ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੈ, ਜਿਸ ਕਰਕੇ ਪੂਰੀ ਝੁੱਗੀ ਸੜ ਕੇ ਸੁਆਹ ਹੋ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਵੀ ਹੁਣ ਸਾਹਮਣੇ ਆਈਆਂ ਨੇ। ਅੱਗ ਲੱਗਣ ਦੇ ਨਾਲ ਝੁੱਗੀ ਦੇ ਅੰਦਰ ਖੜਾ ਮੋਟਰਸਾਈਕਲ ਅਤੇ ਹੋਰ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ ਅਤੇ ਝੁੱਗੀ ਦੇ ਅੰਦਰ ਸਿਲੰਡਰ ਪਏ ਹੋਏ ਸੀ, ਜਿਹੜੇ ਇੱਕ ਤੋਂ ਬਾਅਦ ਇੱਕ ਅੱਗ ਲੱਗਣ ਦੇ ਨਾਲ ਬਲਾਸਟ ਹੋਏ। ਕੁੱਲ ਝੁੱਗੀ ਦੇ ਅੰਦਰ ਛੇ ਸਿਲੰਡਰ ਸੀ, ਜਿਨ੍ਹਾਂ ਵਿੱਚੋਂ ਪੰਜ ਬਲਾਸਟ ਹੋ ਚੁੱਕੇ ਨੇ, ਜਿਸ ਤੋਂ ਬਾਅਦ ਝੁੱਗੀ ਦੇ ਵਿੱਚ ਰਹਿਣ ਵਾਲੇ ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਦਾ ਕਹਿਣਾ ਕਿ ਸਾਡੀ ਜਿਹੜੀ ਜਮ੍ਹਾਂ ਪੂੰਜੀ ਸੀ, ਜੋ ਅਸੀਂ ਮਿਹਨਤ ਕਰਕੇ ਬਣਾਇਆ ਸੀ, ਉਹ ਅੱਜ ਸਾਰਾ ਕੁਝ ਸੁਆਹ ਹੋ ਚੁੱਕਿਆ, ਅਸੀਂ ਬਰਬਾਦ ਹੋ ਚੁੱਕੇ ਹਾਂ, ਅਸੀਂ ਕਿੱਥੇ ਰਹਾਂਗੇ, ਸਾਡੇ ਕੋਲ ਕੋਈ ਹੋਰ ਰਹਿਣ ਲਈ ਥਾਂ ਨਹੀਂ। ਦੂਜੇ ਪਾਸੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਰਜਿੰਦਰ ਕੌਸ਼ਲ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਥੇ ਝੁੱਗੀ ਦੇ ਵਿੱਚ ਰਹਿਣ ਵਾਲੇ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ ਤੇ ਝੁੱਗੀ ਵਿੱਚ ਅੱਗ ਲੱਗੀ ਹੈ, ਸਿਲੰਡਰ ਬਲਾਸਟ ਹੋ ਰਹੇ ਨੇ। ਅਸੀਂ ਮੌਕੇ ਤੇ ਪਹੁੰਚੇ ਹਾਂ ਅਤੇ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ, ਲੇਕਿਨ ਨੁਕਸਾਨ ਕਾਫੀ ਵੱਡਾ ਹੋਇਆ।
ਹਾਂਜੀ ਸਰ, ਉਰੇ ਪਹੁੰਚੇ ਹੋ, ਕੀ ਕਿਹੜੀ ਜਗ੍ਹਾ ਹੈ, ਕੀ ਵਾਕਿਆ ਕੀ ਹੋਇਆ ਉਰੇ?
ਸਰ, ਸਾਡੇ ਕੋਲ ਕੋਈ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਸਨੌਰ ਰੋਡ 'ਤੇ ਅੱਧ ਵਾਲੇ ਪੀਰ ਤੋਂ ਅੱਗੇ ਜੈਸਮੀਨ ਕਲੋਨੀ ਹੈ ਕੋਈ, ਉੱਥੇ ਕੋਈ ਝੌਂਪੜੀ ਬਣੀ ਸੀ, ਉਹਦੇ ਵਿੱਚ ਅੱਗ ਲੱਗੀ ਹੋਈ ਹੈ। ਤੇ ਮੌਕੇ 'ਤੇ ਅਸੀਂ ਸਾਡੀ ਟੀਮਾਂ ਰਵਾਨਾ ਕਰਤੀਆਂ। ਮੌਕੇ 'ਤੇ ਟੀਮ ਪਹੁੰਚੀ ਤਾਂ ਆ ਕੇ ਦੇਖਿਆ ਕਿ ਝੌਂਪੜੀ ਸੀ ਜਿਹਦੇ ਵਿੱਚ ਪਰਿਵਾਰ ਦੇ ਕੋਈ ਦਸ ਪੰਦਰਾਂ ਤੋਂ ਦਸ ਤੋਂ ਪੰਦਰਾਂ ਮੈਂਬਰ ਰਹਿ ਰਹੇ ਸੀ ਅਤੇ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ, ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੀਆਂ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ ਉਹਨਾਂ ਝੋਪੜੀ ਨੂੰ ਅੱਗ ਲੱਗ ਗਈ ਅਤੇ ਸਾਡੀ ਟੀਮ ਨੇ ਬੜੀ ਮੁਸ਼ੱਕਤ ਨਾਲ ਜਿਹੜਾ ਆ ਕੇ ਕੰਟਰੋਲ ਕੀਤਾ ਅੱਗ 'ਤੇ। ਅਤੇ ਇੰਨਾ ਸ਼ੁਕਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਦੌਰਾਨ, ਕਿਉਂਕਿ ਪਰਿਵਾਰ ਦੇ ਮੇਰੇ ਸਾਰੇ ਮੈਂਬਰ ਪਹਿਲਾਂ ਹੀ ਨਿਕਲ ਚੁੱਕੇ ਸਨ, ਪਰੰਤੂ ਉਹਨਾਂ ਦਾ ਜਿਹੜਾ ਮਾਲੀ ਨੁਕਸਾਨ ਹੈ, ਤੁਸੀਂ ਦੇਖ ਹੀ ਰਹੇ ਹੋਵੋਗੇ ਪਿੱਛੇ, ਤਾਂ ਕਾਫੀ ਜ਼ਿਆਦਾ ਨੁਕਸਾਨ ਹੈ। ਵਿਚਾਰੇ ਗਰੀਬ ਬੰਦੇ ਹੈ ਅਤੇ ਦੋਨੋਂ ਤਿੰਨੋਂ ਭਾਈਆਂ ਦਾ ਸਾਰਾ ਨੁਕਸਾਨ।
ਕਿੰਨੀ ਗੱਡੀਆਂ ਲੱਗੀਆਂ ਜੀ ਅੱਗ ਬੁਝਾਉਣ 'ਚ?
ਇੱਕ ਫਾਇਰ ਟੈਂਡਰ ਅਸੀਂ ਮੌਕੇ 'ਤੇ ਭੇਜਤਾ ਸੀ, ਉਸ ਤੋਂ ਬਾਅਦ ਮੈਂ ਵੀ ਆ ਗਿਆ ਸੀਗਾ ਮੌਕੇ 'ਤੇ ਅਤੇ ਦੂਜਾ ਫਾਇਰ ਟੈਂਡਰ ਮੰਗਵਾ ਲਿਆ। ਹੁਣ ਦੂਜਾ fire tender we on the ਵੇ ਹੈ, ਨਾਲ ਦੀ ਨਾਲ ਅਸੀਂ ਕੰਟਰੋਲ ਕਰਦੇ ਹਾਂ।
ਹੁਣ ਅੱਗ ਤੇ ਕੰਟਰੋਲ ਹੈ ਸਰ?
ਆਲਮੋਸਟ ਅੱਗ 'ਤੇ ਕੰਟਰੋਲ ਹੈ, ਥੋੜ੍ਹੀ ਬਹੁਤੀ ਜਿਹੜੀ ਰਹਿ ਗਈ ਹੈ ਸਰ, ਉਹ ਕੰਟਰੋਲ ਕਰਕੇ।
ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਰਨ ਕੌਰ ਹੈ।
ਅ, ਕਿਹੜੀ ਜਗ੍ਹਾ ਜੀ ਇਹ?
ਇਹ ਹੈਗੀ ਜੈਸਮੀਨ ਕਲੋਨੀ ਹੈ, ਇਹ ਭਵਨ ਦੇ ਨਾਲ ਹੈ।
ਠੀਕ। ਹੋਇਆ ਕੀ ਹੈ ਬੀਬੀ ਇਹ?
ਇਹ ਤਾਰਾਂ ਟੁੱਟ ਕੇ ਅੱਗ ਲੱਗੀ ਹੈ।
ਓਕੇ।
ਤਾਰ ਲਮਕਦੀ ਸੀ, ਕੁਛ ਨਹੀਂ ਬਚਿਆ ਵੀਰੇ। ਸਿਲੰਡਰ ਤੇ ਛੇ ਸਿਲੰਡਰ ਤੇ ਉਹਨਾਂ ਮਤੇ ਇੱਕ ਬਚਿਆ, ਝੂਠ ਨਹੀਂ ਬੋਲਣਾ। ਦੋ ਫਰਿੱਜ ਤੇ ਮਾਰ ਪੇਟੀ ਪਲੰਗ ਭਰੇ ਵੇ ਸਮਾਨ ਦੇ, ਕੋਈ ਅੰਤ ਹੀ ਨਹੀਂ ਤਾਂ ਬੇ, ਅਣਗਿਣਤ ਸਮਾਨ ਤਾਂ ਵੀਰੇ। ਕਿਆ ਗਿਣਾ ਮੈਂ, ਕਿਆ ਮੈਂ ਛੱਡਾਂ ਵੀਰੇ। ਮੇਰੇ ਪਾ ਕੱਖ ਮੰਜੀ ਵੀ ਨਹੀਂ ਬਚੀ, ਚੱਪਲਾਂ ਵੀ ਨਹੀਂ ਬਚੀਆਂ ਵੀਰੇ। ਮੈਂ ਲੁੱਟ ਗਈ ਅੱਜ, ਮੇਰੇ ਪਾ ਪਾਣੀ ਪੀਣ ਨੂੰ ਵੀ ਭਾਂਡਾ ਨਹੀਂ।
ਬੀਬੀ, ਇਹ ਕੀ ਮਤਲਬ ਘਰ ਬਣਾਇਆ ਵੀ ਸੀ ਕਿ ਝੋਪੜੀ ਟਾਈਪ ਸੀ?
ਝੌਂਪੜੀ ਸੀ ਵੀਰੇ, ਬਹੁਤ ਸੋਹਣੀ ਸੀ।
ਇਹ ਬਿਜਲੀ ਦੀ ਤਾਰ ਗਿਰੀ ਹੈ ਉੱਪਰ, ਤਾਂ ਕਰਕੇ ਅੱਗ ਲੱਗੀ ਹੈ?
ਬਿਜਲੀ ਦੀ ਤਾਰ ਗਿਰੀ ਆ ਟੁੱਟ ਕੇ।
ਅੱਛਾ ਜੀ।
ਬਿਜਲੀ ਦੀ ਤਾਰ ਗਿਰੀ ਆ ਵੀਰੇ ਬਸ।
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਹੈਂ
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਮਦਦ ਵੱਧ ਤੋਂ ਵੱਧ ਮਦਦ ਕਰੋ ਜੀ ਸਾਡੀ।
ਭਾਈ, ਮੇਰੀ ਮਦਦ ਕਰੋ, ਵੱਧ ਤੇ ਵੱਧ ਮਦਦ ਕਰੋ।
ਅਸੀਂ।
ਮੇਰੇ ਪਾ ਮੰਜਾ ਬਿਸਤਰਾ ਵਾ, ਅੱਜ ਮੇਰੇ ਕੋਲ ਕੁਝ ਵੀ ਨਹੀਂ ਰਿਹਾ ਵੀਰੇ। ਬਿਜਲੀ ਬੋਰਡ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਭਾਈ, ਬਹੁਤ ਨੁਕਸਾਨ ਹੋ ਗਿਆ। ਬਿਜਲੀ ਬੋਰਡ ਦੀ ਤਾਰ, ਮੈਂ ਬਾਥਰੂਮ ਕਰਕੇ ਨੇੜੇ ਸਮਾਂ ਕਿਸਰ ਕਿਸਰ ਕੇ ਉੱਠੀ ਹਾਂ, ਉੱਠ ਨਹੀਂ ਤਾਂ ਹੁੰਦਾ। ਮੈਂ ਬਿਮਾਰ ਹਾਂ, ਪਥਰੀਆਂ ਦੀ ਮਰੀਜ਼ ਹਾਂ।
ਬੀਬੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਮੇਰਾ ਹੋਇਆ, ਬਾਕੀ ਕੁਛ ਰਿਹਾ ਹੀ ਨਹੀਂ, ਕੁਛ ਨਹੀਂ ਰਿਹਾ ਵੀਰੇ। ਤਾਰਾਂ ਨਾਲੇ ਅੱਗ ਲੱਗੀ ਹੈ।
ਕਿੰਨੇ ਜਣੇ ਸੀਗੇ ਬੀਬੀ?
ਅਸੀਂ ਤਿੰਨ ਮੇਰੀਆਂ ਪੋਤੀਆਂ, ਇੱਕ ਦੋਹਤਾ, ਇੱਕ ਪੋਤਾ, ਤਿੰਨ ਦੋ ਮੁੰਡੇ, ਬਹੂਆਂ ਦੋ, ਮੈਂ, ਮੇਰੇ ਘਰ ਵਾਲਾ ਸਿਕਿਉਰਿਟੀ ਗਾਰਡ ਲੱਗਿਆ ਪਿੱਛੇ।
ਦਸ ਦੇ ਬਾਰਾਂ ਤੇਰਾਂ ਬੰਦੇ ਤੇ ਜੀ।
ਬਾਰਾਂ ਤੇਰਾਂ ਬੰਦੇ ਤੇ ਵੀਰੇ, ਬਚ ਗਏ ਪਰ ਭੱਜ ਭੱਜ ਕੇ ਬਚੇ ਆ। ਹਾਂ ਵੀਰੇ, ਭੱਜ ਭੱਜ ਕੇ ਬਚੇ ਆ।